ਆਪਣਾ ਜੋ ਦਿੱਲੀ ਅੰਦੋਲਨ ਹੈ, ਦਿੱਲੀ ਕੂਚ ਦਾ ਪ੍ਰੋਗਰਾਮ ਹੈ ਤੇਰਾਂ ਤਰੀਕ ਦਾ, ਆ ਜਿਹੜੇ ਟਰੈਕਟਰ ਤੇ ਮੈਂ ਬੈਠਾ, ਆਮ ਪਹਿਲਾਂ ਤੁਸੀਂ ਸੁਣਦੇ ਹੋਣੇ ਕਹੇ ਕਿਹਾ ਜਾਂਦਾ ਜਾਂ ਜਿਹੜੇ ਵਿਰੋਧੀ ਕਹਿੰਦੇ ਆ ਵੀ ਸਰਕਾਰ ਨੇ ਡਰਾਤਾ ਲੋਕਾਂ ਨੂੰ ਬਈ ਤੁਹਾਡੇ ਟਰੈਕਟਰ ਅਸੀਂ ਤੁਹਾਡੀ ਕੈਂਸਲ ਕਰਾਂਗੇ, ਕਾਪੀ ਕੈਂਸਲ ਕਰਾਂਗੇ ਜਾਂ ਹੋਰ ਕਰਾਂਗੇ, ਵੀ ਉਹ ਸ਼ਾਇਦ ਟਰੈਕਟਰ ਹੁਣ ਨਾ ਕੱਢਣ ਜਾਂ ਪੁਰਾਣੇ ਟਰੈਕਟਰ ਕੱਢਣ। ਪਰ ਆਹ ਟਰੈਕਟਰ ਤੇ ਜਿਹੜੇ ਤੇ ਅਸੀਂ ਬੈਠੇ ਆ, ਮੰਡੀ ਕਲਾਂ ਦੇ ਇੱਕ ਕਿਸਾਨ ਦਾ ਟਰੈਕਟਰ ਹੈ, ਪ੍ਰੀਤ ਸੱਠ ਉਣੰਜਾ ਟਰੈਕਟਰ। ਇਹ ਇਹਨਾਂ ਨੇ ਕੱਲ੍ਹ ਹੀ ਕਢਾਇਆ ਤੇ ਇਹਦਾ ਉਦਘਾਟਨ ਇਹ ਸਿੱਧਾ ਮੋਰਚੇ 'ਚ ਹੀ ਕੀਤਾ। ਕੋਈ ਖੇਤ ਨਹੀਂ ਲੈ ਕੇ ਗਏ, ਕਿਸੇ ਹੋਰ ਥਾਂ ਤੇ ਨਹੀਂ ਲੈ ਕੇ ਗਏ। ਮੋਰਚੇ ਨੂੰ ਆਪਣਾ ਸਭ ਤੋਂ ਵੱਡਾ ਪਵਿੱਤਰ ਸਥਾਨ ਸਮਝਦੇ ਹੋਏ ਕਿਸਾਨਾਂ ਦਾ, ਜਿਹੜਾ ਉਹਨਾਂ ਦਾ ਟੈਂਕ ਕਹਿੰਦੇ ਆਪਾਂ ਇਹਨੂੰ ਮੋਰਚੇ ਦਾ, ਜਿਹੜਾ ਉਹਨਾਂ ਨੇ ਇਹ ਟੈਂਕ ਹੈ, ਟਰੈਕਟਰ ਹੈ, ਇਹਦਾ ਜਿਹੜਾ ਉਦਘਾਟਨ ਹੈ, ਇਹਦਾ ਜਿਹੜਾ ਪਹਿਲਾ ਪ੍ਰਦਰਸ਼ਨੀ ਹੈ, ਇਹ ਮੋਰਚੇ ਦੇ ਵਿੱਚ ਹੀ ਕੀਤੀ ਹੈ। ਸੋ ਜਿਹੜੀ ਇਹ ਧਾਰਨਾ ਹੈਗੀ ਆ ਵੀ ਲੋਕ ਟਰੈਕਟਰ ਲਿਆਉਣ ਤੋਂ ਡਰਦੇ ਆ, ਆਹ ਜਿਹੜੇ ਕਿਸਾਨ ਨੇ, ਮੰਡੀ ਕਲਾਂ ਦਾ ਕਿਸਾਨ ਹੈ, ਪ੍ਰੀਤ ਟਰੈਕਟਰ ਦਾ ਕੱਲ੍ਹ ਹੀ ਲਿਆਂਦਾ ਸੱਠ ਉਣੰਜਾ ਤੇ ਮੋਰਚੇ ਦੇ ਵਿੱਚ ਖੜਾ ਹੈ। ਤੇ ਅਸੀਂ ਇਸ ਭਰਾ ਦਾ ਵੀ ਧੰਨਵਾਦ ਕਰਦੇ ਹਾਂ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਵੱਲੋਂ, ਤੇ ਦੂਜੇ ਕਿਸਾਨਾਂ ਨੂੰ ਵੀ ਕਹਿੰਦੇ ਆ ਵੀ ਉਹ ਇਸ ਭਰਾ ਦੇ ਉਤਸ਼ਾਹ ਤੋਂ ਸਿੱਖਣ, ਇਹਦੇ ਪੂਰਨੇ ਤੇ ਚੱਲਣ। ਧੰਨਵਾਦ।